ਆਪੇ ਬੀਜ ਆਪੇ ਹੀ ਖਾ। ਗੁਰਬਾਣੀ ਦੇ ਅਕੋਰਡਿੰਗ ਸਾਨੂੰ ਸਭ ਨੂੰ ਪਤਾ ਹੈ ਕਿ ਜੋ ਵੀ ਅਸੀਂ ਬੀਜਾਂਗੇ ਇਸ ਸੰਸਾਰ ਵਿੱਚ ਆਪ ਹੀ ਵੱਢਣਾ ਤੇ ਆਪ ਹੀ ਖਾਣਾ। ਫਿਰ ਵੀ ਅਸੀਂ ਇੱਕ ਦੂਜੇ ਤੇ ਬਲੇਮ ਦੇ ਰਹੇ ਹਾਂ ਕਿ ਮੈਨੂੰ ਇੰਨੇ ਰਿਸ਼ਤੇਦਾਰ ਨੇ ਦੁਖੀ ਕੀਤਾ, ਮੇਰੇ ਫਰੈਂਡ ਨੇ ਕੀਤਾ, ਮੇਰੇ ਨਾਲ ਚੀਟ ਕੀਤਾ। ਇਹਨਾਂ ਚੀਜ਼ਾਂ ਵਿੱਚੋਂ ਅਸੀਂ ਬਾਹਰ ਨਿਕਲੀਏ, ਗੁਰੂ ਸਾਹਿਬ ਦਾ ਓਟ ਆਸਰਾ ਲਈਏ, ਕਿਉਂਕਿ ਜੇਕਰ ਸਾਨੂੰ ਪਰਮਾਤਮਾ ਨੇ ਕਰਮ ਦੇ ਨਾਲ ਨਾਲ ਸਾਨੂੰ ਸੰਸਕਾਰ ਵੀ ਦਿੱਤੇ ਆ ਕਿ ਚੰਗਾ ਬੀਜੋ, ਚੰਗੀ ਸੋਚ ਰੱਖੋ, ਤੇ ਜੇਕਰ ਤੁਹਾਡੇ ਨਾਲ ਕੋਈ ਬਾਰ-ਬਾਰ ਚੀਟ ਕਰ ਰਿਹਾ, ਉੱਥੋਂ ਪਿੱਛੇ ਹੋ ਜਾਓ ਤੁਸੀਂ, ਕਿਉਂਕਿ ਇਹ ਰਿਸਪੌਂਸਿਬਿਲਟੀ ਹੈ, ਕਿਸੇ ਹੋਰ ਦੀ ਨਹੀਂ, ਸਾਡੀ ਆਪਣੀ। ਰਿਸਪੌਂਸਿਬਿਲਟੀ ਦਾ ਮਤਲਬ ਆ ਰਿਸਪੌਂਸ ਪਲੱਸ ਅਬਿਲਿਟੀ। ਮਾਲਕ ਨੇ ਸਾਨੂੰ ਐਡੀ ਵੱਡੀ ਕ੍ਰੀਏਟੀਵਿਟੀ ਦਿੱਤੀ ਹੈ, ਅਬਿਲਿਟੀ ਦਿੱਤੀ ਹੈ ਕਿ ਜਿਹਦੇ ਨਾਲ ਅਸੀਂ ਨਵਾਂ ਕੁਛ ਕ੍ਰੀਏਟ ਕਰ ਸਕਦੇ ਆਪਣੇ ਬਾਰੇ। ਮੈਡੀਕਲ ਸਾਇੰਸ ਵੀ ਕਹਿੰਦੀ ਆ ਕਿ ਇੱਕ ਸੈਕਿੰਡ ਦੇ ਵਿੱਚ ਤਿੰਨ ਪੁਆਇੰਟ ਅੱਠ ਮਿਲੀਅਨ ਨਿਊ ਬਾਡੀ ਸੈੱਲ ਬਣਦੇ ਆ। ਇੱਕ ਹਿਸਾਬ ਦੇ ਆਪਾਂ ਉਹ ਨਵੇਂ ਬੀਜ ਬੀਜ ਰਹੇ ਹਾਂ। ਜੇ ਉਹ ਕਿਸੇ ਨਾਲ ਧੋਖਾ, ਚਲਾਕੀ, ਨਿੰਦਿਆ, ਝੂਠ ਬੋਲ ਰਹੇ ਹੁੰਦੇ ਆ, ਉਹਦੇ ਜੜ੍ਹਾਂ ਵਿੱਚ ਉਹੀ ਪਾਣੀ ਪੈ ਜਾਂਦਾ ਤੇ ਉਹਦਾ ਗਰੋਥ ਰੇਟ ਵੇਖੋ ਕਿੰਨਾ, ਇੱਕ ਸੈਕਿੰਡ ਦੇ ਵਿੱਚ ਤਿੰਨ ਪੁਆਇੰਟ ਅੱਠ। ਤਾਂ ਹੀ ਅਸੀਂ ਦੁਖੀ ਹੁੰਦੇ ਆ। ਚੰਗੇ ਬੀਜ ਬੀਜੀਏ।